ਨਹਿਰ ਦੀ ਪਟੜੀ ਤੇ, ਜੋ ਕਿ ਚਹਿਲ ਵਾਲੇ ਪੁਲ ਤੋਂ ਇੱਧਰ ਮਚਾਕੀ ਵਾਲੇ ਪੁਲ ਤੱਕ, ਜੋ ਪਿਛਲੇ ਦਿਨੀ ਨਹਿਰ ਨੂੰ ਪੱਕੇ ਕਰਨ ਦਾ ਕੰਮ ਹੋਇਆ ਸੀਗਾ, ਉਹਦੇ ਤੇ ਠੇਕੇਦਾਰਾਂ ਵੱਲੋਂ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅਣਗਹਿਲੀ ਕਰਨ ਕਰਕੇ ਬਹੁਤ ਵੱਡੇ ਵੱਡੇ ਦਰਖਤ, ਮੇਰੇ ਖਿਆਲ ਵਿੱਚ 10-12 ਦਰਖਤ ਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਦੀ ਹੋਊਗੀ, ਤੇ ਉਹ ਡਿੱਗ ਪਏ ਹਨ। ਅਸੀਂ ਇੱਕ ਇੱਕ ਦਰਖਤ ਨੂੰ ਬਚਾਉਣ ਵਾਸਤੇ ਦਿਨ ਰਾਤ ਇੱਕ ਕਰ ਰਹੇ ਹਾਂ। ਹੁਣ ਵੀ ਸੀਰ ਸੰਸਥਾ ਦੇ ਮੈਂਬਰ ਰਜਿੰਦਰਾ ਨਗਰ ਵਿੱਚ ਇੱਕ ਦਰਖਤ ਡਿੱਗਿਆ ਸੀ, ਉਹਨੂੰ ਸੈੱਟ ਕਰ ਰਹੇ ਹਨ, ਤੇ ਪਰੰਤੂ ਜੋ ਸਾਡੇ ਅਧਿਕਾਰੀ ਹਨ ਜਾਂ ਠੇਕੇਦਾਰ ਨੇ, ਉਹ ਇਨਸੈਂਸਿਟੀਵਿਟੀ ਦਿਖਾ ਰਹੇ ਹਨ। ਬਹੁਤ ਮਾੜੀ ਗੱਲ ਹੈ। ਜੋ ਸਰਕਾਰ ਲਿਆਂਦੀ ਗਈ ਸੀ ਬਦਲਾਅ ਦੇ ਨਾਂ ਤੇ, ਪਰੰਤੂ ਉਸ ਨਾਲੋਂ ਵੀ ਬਦਤਰ ਹਾਲਤ ਹੋ ਗਈ ਹੈ।
ਤਕਰੀਬਨ 3-4 ਮਹੀਨੇ ਦਿਨ ਰਾਤ ਇੱਥੇ ਧਿਆਨ ਰੱਖਿਆ ਗਿਆ ਇਹਨਾਂ ਦਰਖਤਾਂ ਪਿੱਛੇ, ਪਾਣੀ ਪਿੱਛੇ। ਜੇ ਫਿਰ ਹਜੇ ਦਰਖਤ ਐਂ ਡਿੱਗਦੇ ਪਏ ਹੈਗੇ ਆ ਤਾਂ ਆਪਾਂ ਨੂੰ ਨਜ਼ਰ ਆ ਰਿਹਾ ਵੀ ਇਹ ਮਸ਼ੀਨ ਨਾਲ ਕੰਮ ਹੋਇਆ ਵਾ, ਇਹ ਦਰਖਤ ਡਿੱਗਿਆ ਨਹੀਂਗਾ ਜੀ, ਇਹ ਦਰਖਤ ਸਿੱਟਿਆ ਗਿਆ। ਆਹ ਮਸ਼ੀਨ ਚੱਲ ਰਹੀ ਹੈ ਜਿਹੜੀ ਲਗਾਤਾਰ ਤੁਹਾਨੂੰ ਦਿਖ ਰਹੀ ਹੈ ਇੱਥੇ। ਇਹ ਜਦੋਂ ਮਸ਼ੀਨ ਇੱਥੇ ਚੱਲੀ ਹੋਊਗੀ, ਇਹ ਉਹਨਾਂ ਦੀ ਗਲਤੀ ਕਰਕੇ ਕਹਿ ਲਓ, ਉਹਨਾਂ ਦੀ ਅਣਗਹਿਲੀ ਕਹਿ ਲਓ, ਇਹ ਉਹਦੇ ਕਰਕੇ ਨੁਕਸਾਨ ਹੋਇਆ। ਇਹ ਦਰਖਤ ਕੋਈ ਹਨੇਰੀ 'ਚ ਨਹੀਂ ਡਿੱਗੇ, ਕੱਲ ਕੋਈ ਰਾਤ ਹਨੇਰੀ ਨਹੀਂ ਆਈ।
ਜੇ ਥੋੜਾ ਜਿਹਾ ਦਰਖਤ ਨੂੰ ਛਾਂਗ ਵੀ ਦਈਏ ਨਾ, ਤਾਂ ਮਹਿਕਮਾ ਆ ਕੇ ਪਰਚਾ ਕਰਨ ਤੱਕ ਜਾਂਦਾ, ਪਰਚਾ ਕਹਿੰਦਾ ਪਰਚਾ ਹੋ ਗਿਆ ਤੁਹਾਡੇ ਤੇ। ਹੁਣ ਆਹ ਪਰਚਾ ਕਿਹਦੇ ਤੇ ਹੋਊਗਾ? ਇਹ ਸਵਾਲ ਅਸੀਂ ਪ੍ਰਸ਼ਾਸਨ ਨੂੰ ਪੁੱਛਦੇ ਹਾਂ।
ਲੱਕੜ ਮਾਫੀਆ ਇੱਥੋਂ ਲੱਕੜ ਚੋਰੀ ਕਰਦੇ ਪਏ ਹੈ ਜੀ। ਇੱਥੋਂ ਮਿੱਟੀ ਚੱਕ ਕੇ ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ ਦੇ ਵਿੱਚ, ਜੇ ਤੁਸੀਂ ਉੱਥੋਂ ਦੀ ਫੁਟੇਜ ਜ਼ਰੂਰ ਲਈਓ ਜੀ ਜਾਂਦੇ, ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ ਚਾਹੇ ਨਹਿਰ ਦੇ ਨਾਲ ਹੈ ਜੀ, ਚਾਹੇ ਗ੍ਰੀਨ ਐਵਨਿਊ ਦੇ ਨੇੜੇ ਹੈ, ਉੱਥੇ ਮਿੱਟੀ ਪਈ ਹੈ। ਉਹ ਮਿੱਟੀ ਕਿਤੋਂ ਹੋਰ ਨਹੀਂ ਲਿਆ ਕੇ ਪਾਈ ਗਈ, ਉਹ ਇੱਥੋਂ ਹੀ ਪਾਈ ਗਈ ਹੈ। ਲਾਸਟ ਬੇਨਤੀ ਹੈ ਜੀ, ਜੇ ਇਦੋਂ ਬਾਅਦ 'ਚ ਇੱਥੋਂ ਕੋਈ ਦਰਖਤ ਡਿੱਗਦਾ ਤਾਂ ਫਿਰ ਅਸੀਂ ਪ੍ਰਸ਼ਾਸਨ ਦਾ ਘਿਰਾਓ ਕਰਾਂਗੇ। ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆਪ ਹੋਊਗਾ, ਸੰਬੰਧਿਤ ਮਹਿਕਮਾ ਹੋਊਗਾ ਤੇ ਮੌਜੂਦਾ ਸਰਕਾਰ ਹੋਊਗੀ।
D5 channel Punjabi ਤੇ ਤੁਹਾਡਾ ਸਵਾਗਤ ਹੈ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਤਿੰਨ ਅਹਿਮ ਜਿਹੜੀਆਂ ਸੰਸਥਾਵਾਂ ਹੈ, ਉਹ ਇੰਨੀ ਕੁ ਸੇਵਾ ਹੈ, ਤੁਸੀਂ ਵੀ ਇਹ ਸੁਣ ਕੇ ਹੈਰਾਨ ਰਹਿ ਜਾਓਗੇ। ਉਹਨਾਂ ਵੱਲੋਂ ਦਰਖਤਾਂ ਦੀ ਸਾਂਭ ਕੀਤੀ ਜਾਂਦੀ ਹੈ। ਜਲ ਜੀਵਨ ਬਚਾਓ ਮੋਰਚਾ ਹੈ, ਉਹਨਾਂ ਵੱਲੋਂ ਪਾਣੀ ਬਚਾਇਆ ਜਾਂਦਾ ਹੈ ਤੇ ਨਾਲ ਹੀ ਜਿਹੜੇ ਜਾਨਵਰ ਹੈ ਉਹਨਾਂ ਨੂੰ ਵੀ ਪੂਰੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਅੱਜ ਜਿਹੜੀ ਖਬਰ ਹੈ ਤੁਹਾਡੇ ਨਾਲ ਅਹਿਮ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਹ ਜਿਹੜੀ ਨਹਿਰ ਹੈ, ਤਸਵੀਰ ਤੁਸੀਂ ਦੇਖ ਸਕਦੇ ਹੋ, ਨਹਿਰ ਪੱਕੀ ਹੋ ਚੁੱਕੀ ਹੈ। ਇਹ ਨਹਿਰ ਕੰਕਰੀਟ ਦੇ ਨਾਲ ਪੱਕੀ ਹੋਣ ਜਾ ਰਹੀ ਸੀ, ਤਾਂ ਜੇਕਰ ਇਹ ਕੰਕਰੀਟ ਦੇ ਨਾਲ ਪੱਕੀ ਹੋ ਜਾਂਦੀ ਤਾਂ ਤਸਵੀਰ ਤੁਹਾਡੇ ਨਾਲ ਅਗਾਂਹ ਤੁਸੀਂ ਵੇਖ ਸਕਦੇ ਹੋ, ਪੂਰਾ ਫਰੀਦਕੋਟ ਸ਼ਹਿਰ ਹੈ ਜਿਹੜਾ ਬਿਲਕੁਲ ਇਸ ਨਹਿਰ ਦੇ ਨਾਲ ਵਸਿਆ ਹੋਇਆ ਹੈ। ਤਾਂ ਇਸ ਸ਼ਹਿਰ ਦੇ ਲੋਕਾਂ ਨੂੰ ਜਿਹੜਾ ਪਾਣੀ ਸੀਗਾ ਬਿਲਕੁਲ ਉਹ ਖਰਾਬ ਹੋ ਜਾਣਾ ਸੀਗਾ ਜੇਕਰ ਇਹ ਨਹਿਰ ਕੰਕਰੀਟ ਦੇ ਨਾਲ ਬਣ ਜਾਂਦੀ।
ਤਾਂ ਇਸ ਦਾ ਬਚਾਅ ਕੀਤਾ, ਕੰਕਰੀਟ ਨਾਲ ਥੱਲਿਓਂ ਜਿਹੜੀ ਨਹਿਰ ਨਹੀਂ ਬਣਨ ਦਿੱਤੀ। ਦੂਜੇ ਪਾਸੇ ਇਹਨਾਂ ਨੇ ਸੀਰ ਸੁਸਾਇਟੀ ਹੈ ਜਿਹੜੀ ਮੈਨੂੰ ਲੱਗਦਾ ਵੀ ਆਪਦੇ ਪਰਿਵਾਰ ਦਾ ਘੱਟ ਖਿਆਲ ਰੱਖਦੇ ਹੋਣੇ ਆ। ਅੰਮ੍ਰਿਤ ਵੇਲੇ ਲੋਕ ਸੈਰ ਕਰਦੇ ਆ ਤਾਂ ਉਹਨਾਂ ਵੱਲੋਂ ਦਰਖਤਾਂ ਦੀ ਸੇਵਾ ਕੀਤੀ ਜਾਂਦੀ ਹੈ। ਵੱਖ-ਵੱਖ ਥਾਵਾਂ ਤੇ ਪਹੁੰਚ ਕੇ, ਭਾਵੇਂ ਉਹ ਜਗ੍ਹਾ ਸਰਕਾਰੀ ਹੋਣ, ਪ੍ਰਾਈਵੇਟ ਹੋਣ, ਉੱਥੇ ਜਾ ਕੇ ਪਹੁੰਚ ਕੇ ਉਹਨਾਂ ਵੱਲੋਂ ਪਾਣੀ ਪਾਇਆ ਜਾਂਦਾ ਹੈ, ਦਰਖਤਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਤਾਂ ਇੱਥੇ ਵੀ ਇਹਨਾਂ ਨੇ ਇੱਕ ਕਮਿਟਮੈਂਟ ਕੀਤੀ ਸੀਗੀ ਨਹਿਰੀ ਵਿਭਾਗ ਦੇ ਨਾਲ ਕਿ ਜਿਹੜੇ ਆਹ ਦਰਖਤ ਹੈ, ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ ਦਰਖਤ ਹੈ, ਇਹ ਬਚਣੇ ਚਾਹੀਦੇ ਆ, ਇਹਨਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਦੋਂ ਦਰਖਤ ਬਚਾਏ ਗਏ ਸੀਗੇ, ਪਰ ਹੁਣ ਕੀ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਨਹਿਰ ਦੀ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਪਰੜੀ ਜਿਹੜੀ ਬਣਾਈ ਜਾ ਰਹੀ ਹੈ, ਇਸ ਪਰੜੀ ਦੇ ਨਾਲ ਮਿੱਟੀ ਲਗਾ ਕੇ ਤਾਂ ਇਹਨਾਂ ਦਰਖਤਾਂ ਦਾ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਦੇਖ ਸਕਦੇ ਹੋ ਬਹੁਤ ਪੁਰਾਣਾ ਦਰਖਤ ਹੈ ਜਾਮਣ ਦਾ, ਡਿੱਗ ਚੁੱਕਿਆ। ਤਾਂ ਇਸ ਨੂੰ ਲੈ ਕੇ ਇਹ ਤਿੰਨੋਂ ਸੁਸਾਇਟੀਆਂ ਜਿਹੜੀਆਂ ਫੇਰ ਇਕੱਠੀਆਂ ਹੋਈਆਂ ਨੇ। ਆ ਦੇਖ ਸਕਦੇ ਹੋ ਇੱਧਰ ਸਾਰੇ ਨੁਮਾਇੰਦੇ ਮੌਜੂਦ ਨੇ, ਇਹਨਾਂ ਨੂੰ ਦੁੱਖ ਫੇਰ ਜਿਹੜਾ ਲੱਗਣਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ, ਇਹ ਸੰਦੀਪ ਜੀ ਹੈ ਸੀਰ ਸੁਸਾਇਟੀ ਦੇ ਇੰਚਾਰਜ ਹੈ, ਮੁੱਖ ਸੇਵਾਦਾਰ ਹੈ। ਇਹਨਾਂ ਦੀ ਇੰਨੀ ਕੁ ਜਿਹੜਾ ਸੇਵਾ ਹੈ, ਤਾਂ ਹੈਂਡੀਕੈਪਟ ਹੈਗਾ, ਤਾਂ ਹੈਂਡੀਕੈਪਟ ਹੋਣ ਦੇ ਬਾਵਜੂਦ ਸਾਰਾ ਦਿਨ ਹੈ ਜਿਹੜਾ ਇਹ ਲਗਾਤਾਰ ਦਰਖਤਾਂ ਦੀ ਸਾਂਭ ਸੰਭਾਲ ਦੇ ਵਿੱਚ ਲੱਗੇ ਰਹਿੰਦੇ ਆ ਤੇ ਹੁਣ ਵੀ ਇਹ ਨਹਿਰ ਦੇ ਉੱਤੋਂ ਤੁਰ ਕੇ ਆਉਣਾ ਔਖਾ ਹੈ ਤੇ ਬਹੁਤ ਔਖੇ ਇੱਥੇ ਪਹੁੰਚੇ ਆ। ਗੱਲਬਾਤ ਕਰਦੇ ਆ। ਸੰਦੀਪ ਜੀ, ਬਹੁਤ ਵੱਡਾ ਯੋਗਦਾਨ ਹੈ ਫਰੀਦਕੋਟ ਵਾਸਤੇ ਤੁਹਾਡਾ ਦਰਖਤਾਂ ਲਈ, ਔਰ ਅੱਜ ਨਹਿਰਾਂ ਤੇ ਫੇਰ ਪਹੁੰਚਣਾ ਪੈ ਗਿਆ, ਕਾਰਨ ਕੀ ਹੈ?
ਬਹੁਤ ਮੰਦਭਾਗੀ ਗੱਲ ਹੈ। ਅੱਜ ਸਵੇਰੇ ਹੀ ਸਾਡੇ ਸਤਿਕਾਰਯੋਗ ਦਵਿੰਦਰ ਜੀ ਨੇ ਸੈਰ ਕਰਦਿਆਂ ਇਹਨੂੰ ਕਵਰ ਕੀਤਾ ਸੀਗਾ। ਨਹਿਰ ਦੀ ਪਟੜੀ ਤੇ ਜੋ ਕਿ ਚਹਿਲ ਵਾਲੇ ਪੁਲ ਤੋਂ ਇੱਧਰ ਮਚਾਕੀ ਵਾਲੇ ਪੁਲ ਤੱਕ ਜੋ ਪਿਛਲੇ ਦਿਨੀ ਨਹਿਰ ਨੂੰ ਪੱਕੇ ਕਰਨ ਦਾ ਕੰਮ ਹੋਇਆ ਸੀਗਾ, ਉਹਦੇ ਤੇ ਠੇਕੇਦਾਰਾਂ ਵੱਲੋਂ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅਣਗਹਿਲੀ ਕਰਨ ਕਰਕੇ ਬਹੁਤ ਵੱਡੇ ਵੱਡੇ ਦਰਖਤ, ਮੇਰੇ ਖਿਆਲ ਵਿੱਚ 10-12 ਦਰਖਤ ਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਦੀ ਹੋਊਗੀ, ਤੇ ਉਹ ਡਿੱਗ ਪਏ ਹਨ। ਕਾਰਨ ਕੀ ਹੈ ਵੀ ਜਦੋਂ ਇਹ ਨਹਿਰ ਦਾ ਕੰਮ ਕੀਤਾ ਗਿਆ ਤੇ ਉਹਦੇ ਨਾਲ ਮਿੱਟੀ ਲਾਣੀ ਬਣਦੀ ਸੀਗੀ, ਜੋ ਦਰਖਤਾਂ ਦੀਆਂ ਜੜ੍ਹਾਂ ਖੋਖਲੀਆਂ ਹੋ ਗਈਆਂ ਸੀਗੀਆਂ ਤੇ ਇਹ ਮਿੱਟੀ ਨਹੀਂ ਲਗਾਈ ਗਈ। ਤੇ ਪਿਛਲੇ ਦਿਨੀ ਜੋ ਚਖੇੜਾ ਆਇਆ ਸੀਗਾ ਉਹਦੇ ਨਾਲ ਜੜ੍ਹਾਂ ਤੋਂ ਦਰਖਤ ਪੁੱਟੇ ਗਏ ਆ ਤੇ ਬਹੁਤ ਮਾੜੀ ਗੱਲ ਹੋਈ ਆ। ਅਸੀਂ ਇੱਕ ਇੱਕ ਦਰਖਤ ਨੂੰ ਬਚਾਉਣ ਵਾਸਤੇ ਦਿਨ ਰਾਤ ਇੱਕ ਕਰ ਰਹੇ ਹਾਂ। ਹੁਣ ਵੀ ਸੀਰ ਸੰਸਥਾ ਦੇ ਮੈਂਬਰ ਰਜਿੰਦਰਾ ਨਗਰ ਵਿੱਚ ਇੱਕ ਦਰਖਤ ਡਿੱਗਿਆ ਸੀ, ਉਹਨੂੰ ਸੈੱਟ ਕਰ ਰਹੇ ਹਨ ਤੇ ਪਰੰਤੂ ਜੋ ਸਾਡੇ ਅਧਿਕਾਰੀ ਹਨ ਜਾਂ ਠੇਕੇਦਾਰ ਨੇ ਉਹ ਇਨਸੈਂਸਿਟੀਵਿਟੀ ਦਿਖਾ ਰਹੇ ਹਨ। ਬਹੁਤ ਮਾੜੀ ਗੱਲ ਹੈ। ਜੋ ਸਰਕਾਰ ਲਿਆਂਦੀ ਗਈ ਸੀ ਬਦਲਾਅ ਦੇ ਨਾਂ ਤੇ, ਪਰੰਤੂ ਉਸ ਨਾਲੋਂ ਵੀ ਬਦਤਰ ਹਾਲਤ ਹੋ ਗਈ ਹੈ।
ਕਿੰਨਾ ਕੁ ਦੁੱਖ ਲੱਗਿਆ ਦਰਖਤ ਜਦੋਂ ਫੇਰ ਡਿੱਗਣੇ ਸ਼ੁਰੂ ਹੋ ਗਏ? ਕਿਉਂਕਿ ਇਹੀ ਦਰਖਤ ਤੁਸੀਂ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ ਸੀਗੀ ਸਰਕਾਰਾਂ ਦੇ ਨਾਲ, ਨਹਿਰੀ ਵਿਭਾਗ ਦੇ ਨਾਲ ਕਮਿਟਮੈਂਟ ਕੀਤੀ ਸੀ, ਉਹਨਾਂ ਨੂੰ ਵੀ ਪਾਸੇ ਸਾਈਡਾਂ ਤੇ ਜਿਹੜੀਆਂ ਆਪਦੀਆਂ ਮਸ਼ੀਨਾਂ ਲਿਆ ਕੇ ਕੰਮ ਕਰਨਾ ਪਿਆ ਸੀਗਾ, ਪਰ ਉਸ ਦੇ ਬਾਵਜੂਦ ਅੱਜ ਨੁਕਸਾਨ ਹੋ ਗਿਆ।
ਦੁੱਖ ਬਹੁਤ ਹੈ ਰਵਾਣਾ ਸਰ। ਇਹਨਾਂ ਦਰਖਤਾਂ ਨੂੰ ਬਚਾਉਣ ਵਾਸਤੇ 4 ਸਾਲ ਜਦੋਜਹਿਦ ਕੀਤੀ ਗਈ ਸੀਗੀ ਤੇ ਜੇ ਅੱਜ ਇਹਨਾਂ ਦਰਖਤਾਂ ਦਾ ਇਹੀ ਹਾਲ ਹੋਣਾ ਸੀਗਾ ਤੇ ਸਾਨੂੰ ਲੱਗਦਾ ਵੀ ਅਸੀਂ ਜੋ ਸੰਘਰਸ਼ ਕੀਤਾ ਸੀਗਾ ਉਹਦੇ ਵਿੱਚ ਅਸੀਂ ਅਸਫਲ ਰਹੇ ਹਾਂ।
ਤਾਂ ਇਹ ਸਨ ਸੀਰ ਸੁਸਾਇਟੀ ਦੇ ਸੇਵਾਦਾਰ। ਤਾਂ ਇੱਧਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਇਹ ਸ਼ੰਕਰ ਜੀ ਨੇ। ਤਾਂ ਇਹ ਜਲ ਜੀਵਨ ਬਚਾਓ ਮੋਰਚਾ ਦੇ ਮੁਖੀ ਨੇ, ਸੇਵਾਦਾਰ ਨੇ। ਇਹਨਾਂ ਨੇ ਬਹੁਤ ਜਿਹੜਾ ਸੰਘਰਸ਼ ਕੀਤਾ ਇਸ ਪਾਣੀ ਨੂੰ ਬਚਾਉਣ ਦੀ ਖਾਤਰ। ਦੂਜੇ ਪਾਸੇ ਆਪਾਂ ਜਾਨਵਰਾਂ ਦੀ, ਪੰਛੀਆਂ ਦੀ ਗੱਲ ਕਰ ਲਈਏ ਤਾਂ ਸਭ ਤੋਂ ਵੱਡਾ ਇਹਨਾਂ ਦਾ ਰੋਲ ਪੰਛੀਆਂ ਵਾਸਤੇ। ਜੇਕਰ ਪੰਛੀ ਦੇ ਕਿਸੇ ਦੇ ਸੱਟ ਵੱਜ ਜੇ, ਭਲਾ ਜਿੱਥੇ ਮਰਜ਼ੀ ਪੰਛੀ ਹੋਵੇ, 20-25 ਕਿਲੋਮੀਟਰ ਦੂਰ ਹੋਵੇ, ਇਹਨਾਂ ਨੂੰ ਸੁਨੇਹਾ ਆਵੇ ਤਾਂ ਉੱਥੇ ਪਹੁੰਚਦੇ ਆ, ਆਪਦਾ ਪਰਿਵਾਰ ਛੱਡ ਕੇ ਉੱਥੇ ਪਹੁੰਚਦੇ ਆ, ਤਾਂ ਉਸ ਪੰਛੀ ਦਾ ਇਲਾਜ ਪਰਿਵਾਰ ਨਾਲੋਂ ਵੀ ਬਿਹਤਰ ਹੋ ਕੇ ਕਰਦੇ ਆ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਇੱਥੇ ਪਹੁੰਚੇ ਆ। ਸ਼ੰਕਰ ਜੀ, ਕਿੰਨਾ ਕੁ ਮਹਿਸੂਸ ਹੋ ਰਿਹਾ, ਕਿਉਂਕਿ ਬਹੁਤ ਵੱਡਾ ਸਾਥ ਤੁਸੀਂ ਜਿਹੜਾ ਐਵੇਂ ਕਹਿ ਦਈਏ ਆਪਾਂ ਨਹਿਰੀ ਵਿਭਾਗ ਨੇ ਵੀ ਦਿੱਤਾ ਸੀਗਾ, ਆਹ ਦਰਖਤ ਬਚਾਏ ਸੀ, ਅੱਜ ਦੁਬਾਰਾ ਜਿਹੜਾ ਇਹਨਾਂ ਦਾ ਨੁਕਸਾਨ ਹੋਣ ਲੱਗ।
ਜੀ ਦੇਖੋ, ਨੁਕਸਾਨ ਜਦੋਂ ਹੁੰਦਾ ਉਦੋਂ ਤਕਲੀਫ ਤਾਂ ਹੁੰਦੀ ਹੈ। ਇਹਨਾਂ ਦਰਖਤਾਂ ਪਿੱਛੇ ਹੀ ਸਾਡੇ ਪਹਿਲਾਂ ਕਈ ਸਾਲ ਖਰਾਬ ਹੋਏ ਆ ਸਾਡੇ। ਉਸ ਤੋਂ ਬਾਅਦ ਜਦੋਂ ਕਮੇਟੀ ਬਣੀ, ਤਕਰੀਬਨ 3-4 ਮਹੀਨੇ ਦਿਨ ਰਾਤ ਇੱਥੇ ਧਿਆਨ ਰੱਖਿਆ ਗਿਆ ਇਹਨਾਂ ਦਰਖਤਾਂ ਪਿੱਛੇ, ਪਾਣੀ ਪਿੱਛੇ। ਜੇ ਫਿਰ ਹਜੇ ਦਰਖਤ ਐਂ ਡਿੱਗਦੇ ਪਏ ਹੈਗੇ ਆ ਤਾਂ ਆਪਾਂ ਨੂੰ ਨਜ਼ਰ ਆ ਰਿਹਾ ਵੀ ਇਹ ਮਸ਼ੀਨ ਨਾਲ ਕੰਮ ਹੋਇਆ ਵਾ, ਇਹ ਦਰਖਤ ਡਿੱਗਿਆ ਨਹੀਂਗਾ ਜੀ, ਇਹ ਦਰਖਤ ਸਿੱਟਿਆ ਗਿਆ। ਆਹ ਮਸ਼ੀਨ ਚੱਲ ਰਹੀ ਹੈ ਜਿਹੜੀ ਲਗਾਤਾਰ ਤੁਹਾਨੂੰ ਦਿਖ ਰਹੀ ਹੈ ਇੱਥੇ। ਇਹ ਜਦੋਂ ਮਸ਼ੀਨ ਇੱਥੇ ਚੱਲੀ ਹੋਊਗੀ, ਇਹ ਉਹਨਾਂ ਦੀ ਗਲਤੀ ਕਰਕੇ ਕਹਿ ਲਓ, ਉਹਨਾਂ ਦੀ ਅਣਗਹਿਲੀ ਕਹਿ ਲਓ, ਇਹ ਉਹਦੇ ਕਰਕੇ ਨੁਕਸਾਨ ਹੋਇਆ। ਇਹ ਦਰਖਤ ਕੋਈ ਹਨੇਰੀ 'ਚ ਨਹੀਂ ਡਿੱਗੇ, ਕੱਲ੍ਹ ਕੋਈ ਰਾਤ ਹਨੇਰੀ ਨਹੀਂ ਆਈ। ਇੱਥੇ ਇਹਨਾਂ ਨੇ ਜਿਹੜਾ ਕੰਮ ਕੀਤਾ ਉਹਦੇ ਕਰਕੇ ਇਹਨਾਂ ਤੋਂ ਗਲਤੀ ਹੋਈ ਹੈ। ਠੇਕੇਦਾਰ ਨੂੰ ਅਸੀਂ ਲਗਾਤਾਰ ਕਾਲ ਕਰ ਰਹੇ ਹਾਂ, ਕੰਟੈਕਟ ਦੇ ਵਿੱਚ ਨਹੀਂ ਆ ਰਿਹਾ, ਉਹ ਕਾਲ ਨਹੀਂ ਚੱਕ ਰਿਹਾ। ਸੰਬੰਧਿਤ ਮਹਿਕਮੇ ਨਾਲ ਗੱਲ ਹੋਈ ਹੈ, ਉਹ ਕਹਿੰਦੇ ਜੀ ਅਸੀਂ ਆਲਾ ਅਧਿਕਾਰੀਆਂ ਨੂੰ ਭੇਜਦੇ ਹਾਂ, ਉੱਥੇ ਪਤਾ ਕਰਦੇ ਹਾਂ। ਹੁਣ ਗੱਲ ਇਹ ਹੈ ਵੀ ਜਿਹੜਾ ਕੰਮ ਇਹਨਾਂ ਤੋਂ ਅਪ੍ਰੈਲ ਦੇ ਵਿੱਚ ਖਤਮ ਕਰ ਦੇਣਾ ਚਾਹੀਦਾ ਸੀ, ਅੱਜ ਤੱਕ ਇਹ ਕਿਉਂ ਲਟਕਦਾ ਪਿਆ ਹੈਗਾ? ਲਟਕਦਾ ਤਾਂ ਪਿਆ, ਇਹ ਇਸ ਜਗ੍ਹਾ ਨੂੰ ਹਰ ਬੰਦਾ ਇੱਕ ਮੌਕਾ ਸਮਝ ਰਿਹਾ। ਲੱਕੜ ਮਾਫੀਆ ਇੱਥੋਂ ਲੱਕੜ ਚੋਰੀ ਕਰਦੇ ਪਏ ਹੈ ਜੀ। ਇੱਥੋਂ ਮਿੱਟੀ ਚੱਕ ਕੇ ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ ਦੇ ਵਿੱਚ, ਜੇ ਤੁਸੀਂ ਉੱਥੋਂ ਦੀ ਫੁਟੇਜ ਜ਼ਰੂਰ ਲਈਓ ਜੀ ਜਾਂਦੇ, ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ ਚਾਹੇ ਨਹਿਰ ਦੇ ਨਾਲ ਹੈ ਜੀ, ਚਾਹੇ ਗ੍ਰੀਨ ਐਵਨਿਊ ਦੇ ਨੇੜੇ ਹੈ, ਉੱਥੇ ਮਿੱਟੀ ਪਈ ਹੈ। ਉਹ ਮਿੱਟੀ ਕਿਤੋਂ ਹੋਰ ਨਹੀਂ ਲਿਆ ਕੇ ਪਾਈ ਗਈ, ਉਹ ਇੱਥੋਂ ਹੀ ਪਾਈ ਗਈ ਹੈ। ਉਹ ਮਿੱਟੀ ਕਿਸ ਕੰਮ ਆਉਣੀ ਸੀ? ਜਦੋਂ ਨਹਿਰ ਬਣ ਜਾਣੀ ਸੀ, ਜਿਹੜੇ ਬੂਟਿਆਂ ਦੇ ਨਾਲ 15 ਫੁੱਟ ਅਸੀਂ ਜਗ੍ਹਾ ਦਿੱਤੀ ਸੀ ਇਹਨਾਂ ਨੂੰ, ਉਹ ਜਗ੍ਹਾ ਦੁਬਾਰਾ ਫਿਲਅਪ ਕਰਨ ਵਾਸਤੇ ਉਹ ਮਿੱਟੀ ਇੱਥੇ ਵਰਤੀ ਜਾਣੀ ਸੀ, ਪਰ ਉਹ ਮਿੱਟੀ ਇੱਥੋਂ ਚੱਕ ਕੇ ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ 'ਚ ਪਾ ਦਿੱਤੀ ਗਈ ਹੈ, ਉਹਨਾਂ ਤੇ ਭਰਤ ਪਾ ਲਈ ਗਈ ਹੈ ਉੱਥੇ। ਹੁਣ ਇੱਥੇ ਮਿੱਟੀ ਕਿੱਥੋਂ ਆਊਗੀ? ਜੇ ਲੈ ਵੀ ਆਉਂਦੇ ਆ, ਅਗਲੇ ਦਿਨਾਂ ਦੇ ਵਿੱਚ ਰੈੱਡ ਅਲਰਟ ਹੈ ਸਟਾਰਮ ਦਾ, ਤੇ ਇਹ ਦਰਖਤ ਤਾਂ ਇੱਥੇ ਹੋਰ ਡਿੱਗਣਗੇ। ਇਹਨਾਂ ਨੂੰ ਸਾਡੀ ਵਾਰ-ਵਾਰ ਬੇਨਤੀ ਹੈ, ਇਹਨਾਂ ਦਾ ਧਿਆਨ ਕਰੋ। ਅਸੀਂ ਜੁਰਮਾਨੇ ਵੀ ਕੀਤੇ ਉਦੋਂ, ਜੋ ਜੋ ਹੱਲ ਹੋ ਸਕਦੇ ਸੀ ਹਰ ਤਰ੍ਹਾਂ ਦੇ ਕੀਤੇ ਗਏ, ਪਰ ਇਹ ਪੈਸੇ ਵਾਲੀ ਜਮਾਤ ਹੈ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੁਰਮਾਨਿਆਂ ਦੇ ਨਾਲ। ਹੁਣ ਪ੍ਰਸ਼ਾਸਨ ਨੂੰ ਸਾਡੀ ਲਾਸਟ ਬੇਨਤੀ ਹੈ ਜੀ, ਜੇ ਇਦੋਂ ਬਾਅਦ 'ਚ ਇੱਥੋਂ ਕੋਈ ਦਰਖਤ ਡਿੱਗਦਾ ਤਾਂ ਫਿਰ ਅਸੀਂ ਪ੍ਰਸ਼ਾਸਨ ਦਾ ਘਿਰਾਓ ਕਰਾਂਗੇ। ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆਪ ਹੋਊਗਾ, ਸੰਬੰਧਿਤ ਮਹਿਕਮਾ ਹੋਊਗਾ ਤੇ ਮੌਜੂਦਾ ਸਰਕਾਰ ਹੋਊਗੀ ਜੀ।
ਤਾਂ ਇੱਧਰ ਸਾਡੇ ਨਾਲ ਦਵਿੰਦਰ ਸਿੰਘ ਜੀ ਹੈ, ਤਾਂ ਇਹ ਗੁਰਬਾਣੀ ਦੇ ਨਾਲ ਵੀ ਜੁੜੇ ਹੈ, ਤਾਂ ਸਮਾਜ ਸੇਵੀ ਨੇ, ਕਿਉਂਕਿ ਸਮਾਜ ਸੇਵੀਆਂ ਦਾ ਜਿਨ੍ਹਾਂ ਦੇ ਸਿਰ ਤੇ ਹੱਥ ਹੋ ਗਿਆ ਤਾਂ ਉਹਨਾਂ ਨੂੰ ਹੋਰ ਹੌਸਲਾ ਹੋ ਜਾਂਦਾ। ਤਾਂ ਇਹਨਾਂ ਜਿਹੜੀਆਂ ਸੰਸਥਾਵਾਂ ਦੇ ਨਾਲ ਖੜੇ ਆ, ਸੀਰ ਸੁਸਾਇਟੀ ਹੋ ਗਈ, ਜਲ ਜੀਵਨ ਬਚਾਓ ਮੋਰਚਾ ਹੋ ਗਿਆ, ਤਾਂ ਇਹਨਾਂ ਦਾ ਆਸ਼ੀਰਵਾਦ ਹੀ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ ਉਹਨਾਂ ਨੂੰ। ਤਾਂ ਇਹਨਾਂ ਵੱਲੋਂ ਹੀ ਜਿਹੜਾ ਇਹ ਜਿਹੜੀ ਸਾਰੀ ਇਹਨਾਂ ਜਾਣਕਾਰੀ ਇਹਨਾਂ ਦੇ ਸਾਹਮਣੇ ਲਿਆਂਦੀ ਗਈ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਦਵਿੰਦਰ ਜੀ, ਸਮਾਜ ਸੇਵੀਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਤਾਂ ਫਰੀਦਕੋਟ ਦੀਆਂ, ਜਿਵੇਂ ਮੈਂ ਪਹਿਲਾਂ ਦੱਸਿਆ, ਦੋ ਜਿਹੜੀਆਂ ਅਹਿਮ ਸੰਸਥਾਵਾਂ ਹੈ, ਇੰਨੀ ਕੁ ਸੇਵਾ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਹੋਰ ਕਿਤੇ ਇਹੋ ਜਿਹੀਆਂ ਸੰਸਥਾਵਾਂ ਨਹੀਂ ਦੇਖੀਆਂ ਹੋਣਗੀਆਂ।
ਦੇਖੋ ਰੋਮਾਣਾ ਜੀ, ਗੱਲ ਇਹ ਆ ਵੀ ਬਾਬਾ ਫਰੀਦ ਜੀ ਦੀ ਮੁਕੱਦਸ ਧਰਤੀ ਜਿਹਦੇ ਚਰਨ ਪਏ ਆ ਮਹਾਨ ਸ਼ੇਖ ਫਰੀਦ ਜੀ ਦੇ, ਉਹਨੂੰ ਹਰਿਆ ਭਰਿਆ ਰੱਖਣ ਵਾਸਤੇ ਸ਼ਹਿਰ ਦੀਆਂ ਸੁਹਿਰਦ ਸ਼ਖਸੀਅਤਾਂ, ਸੀਰ ਸੁਸਾਇਟੀ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਕਾਰਜ ਉਹਨਾਂ ਦਾ ਇਹ ਆ ਵੀ ਅਸੀਂ ਸ਼ਹਿਰ ਫਰੀਦਕੋਟ ਨੂੰ ਹਰਿਆ ਭਰਿਆ ਰੱਖਣਾ। ਨਹਿਰ ਦਾ ਕੰਕਰੀਟੀਕਰਨ ਪਿੱਛੇ ਹੋਇਆ, 300 ਕਿਲੋਮੀਟਰ ਦਾ ਏਰੀਆ ਕੰਕਰੀਟੀਕਰਨ ਦਾ ਹੋਣਾ ਸੀਗਾ। ਸ਼ਹਿਰ ਫਰੀਦਕੋਟ ਦੇ ਵਿੱਚ ਇੱਕੋ ਇੱਕ ਐਸੀ ਸੰਸਥਾ ਉੱਭਰ ਕੇ ਸਾਹਮਣੇ ਆਈ, ਜਲ ਜੀਵਨ ਬਚਾਓ ਮੋਰਚਾ, ਵੀ ਜਲ ਨੂੰ ਬਚਾਉਣਾ ਹੈ, ਮੋਰਚੇ ਲਾਉਣੇ ਪਏ। ਆਹ ਜਿਹੜੀ ਨਹਿਰ ਤੁਸੀਂ ਸਾਹਮਣੇ ਦੇਖ ਰਹੇ ਆ, ਇਹਦੀਆਂ ਜਿਹੜੀਆਂ ਸਾਈਡਸ ਨੇ, ਦੀਵਾਰਸ ਨੇ, ਇਹ ਕੰਕਰੀਟੀਕਰਨ ਕੀਤਾ ਗਿਆ, ਲੇਕਿਨ ਇਹਦੀ ਜਿਹੜਾ ਤਲ ਹੈ ਉਹ ਬ੍ਰਿਕਸ ਦਾ ਬਣਾਇਆ ਗਿਆ ਤਾਂ ਕਿ ਸੀਪੇਜ ਹੁੰਦੀ ਰਹੇ। ਤੁਸੀਂ ਦੇਖੋਗੇ ਨਹਿਰ ਦੇ ਕੰਢੇ ਉੱਪਰ ਨਲਕੇ ਵੀ ਲੱਗੇ ਨੇ, ਬੋਰ ਵੀ ਹੋਏ ਨੇ, ਉਹ ਤਾਂ ਹੀ ਹੋਇਆ ਵੀ it means ਇਹਦਾ ਪਾਣੀ ਜਿਹੜਾ ਪੀਣ ਯੋਗ ਹੈ। ਇਹਦਾ TDS ਸਾਡੀ ਸਿਹਤ ਵਾਸਤੇ ਕੋਈ 100 ਦੇ ਜਾਂ 80-85 ਦੇ ਕਰੀਬ ਹੈ। ਥੋੜ੍ਹੀ ਜਿਹੀ ਦੂਰੀ ਜਿਵੇਂ ਜਿਵੇਂ ਸ਼ਹਿਰ ਦੀ ਹੁੰਦੀ ਜਾਂਦੀ ਨਹਿਰ ਤੋਂ, ਤਾਂ 2000-2500 ਦੇ ਕਰੀਬ TDS। ਸ਼ਹਿਰ ਫਰੀਦਕੋਟ ਵਾਸੀਆਂ ਨੇ ਜਲ ਜੀਵਨ ਬਚਾਓ ਮੋਰਚੇ ਦਾ ਗਠਨ ਕਰਕੇ ਬਚਾਇਆ ਇਹਨੂੰ, ਔਰ ਇਹ ਵੀ ਕਿਹਾ ਵੀ 10,000 ਦੇ ਕਰੀਬ ਇਸ ਕੰਢੇ ਦੇ ਉੱਤੇ ਦਰਖਤ ਲੱਗੇ ਆ, ਤੁਸੀਂ ਬਰਬਾਦ ਕਰ ਦਿਓਗੇ, ਤੁਹਾਨੂੰ ਤਾਂ ਨਹੀਂ ਅਸੀਂ ਬਣਾਉਣ ਦਿੰਦੇ। ਬਹੁਤ ਰੌਲਾ ਪਾਇਆ, ਲੇਕਿਨ ਪ੍ਰੋਮਿਸ ਕੀਤਾ ਮਹਿਕਮੇ ਨੇ, ਸੰਬੰਧਿਤ ਅਧਿਕਾਰੀਆਂ ਨੇ ਵੀ 15 ਫੁੱਟ ਦਾ ਜਿਹੜਾ ਏਰੀਆ ਹੈ ਉਹ ਸਾਡੀ ਮਜਬੂਰੀ ਹੈ, ਸਾਡੇ ਪੇਵਰ ਚੱਲਣੇ, ਸਾਡੀ ਮਸ਼ੀਨਰੀ ਚੱਲਣੀ ਹੈ, ਅਸੀਂ ਉਹੀ ਇਹਨੂੰ ਰਿਮੂਵ ਕਰਾਂਗੇ, ਬਾਕੀ ਜਿਹੜੇ ਦਰਖਤ ਅਸੀਂ ਬਚਾਵਾਂਗੇ। ਉਹਨੇ ਬਚਾਏ ਵੀ ਦਰਖਤ, ਫਿਰ ਵੀ ਜਿਹਨੇ ਕੋਈ ਅਣਗਹਿਲੀ ਕੀਤੀ ਠੇਕੇਦਾਰ ਨੇ, ਉਹਨੂੰ ਸਾਡੀ ਸੁਸਾਇਟੀ ਨੇ ਜੁਰਮਾਨਾ ਵੀ ਕੀਤਾ, ਜੁਰਮਾਨਾ ਅਸੀਂ ਗੁਰਦੁਆਰਾ ਸਾਹਿਬ ਦਿੱਤਾ। ਖੈਰ, ਜਿਵੇਂ ਪਹਿਲਾਂ ਸ਼ੰਕਰ ਜੀ ਨੇ ਕਿਹਾ ਵੀ ਇਹ ਜਮਾਤ 'ਚ ਬੜੀ ਅਮੀਰਾਂ ਦੀ ਜਮਾਤ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਹੁੰਦਾ ਜੁਰਮਾਨੇ ਦਾ। ਹੁਣ ਕੀ ਕੀਤਾ ਇਹਨਾਂ ਨੇ, ਜਿਹੜੀ ਮਿੱਟੀ ਇੱਥੇ ਇਕੱਠੀ ਹੋਈ ਸੀ ਉਹ ਆਸੇ-ਪਾਸੇ ਇਹਨਾਂ ਨੇ ਆਪਦੇ ਚਹੇਤਿਆਂ ਨੂੰ ਦੇਤੀ ਮਿੱਟੀ। ਮਿੱਟੀ ਦੁਆਰਾ ਆਹ ਪਰੜੀ ਦੇ ਲਾਉਣ ਵਾਸਤੇ ਮਿੱਟੀ ਦੀ ਜ਼ਰੂਰਤ ਸੀ। ਆਸੇ-ਪਾਸੇ ਮਿੱਟੀ ਲਿਆਉਣ ਦੀ ਬਜਾਏ ਇਹਨਾਂ ਨੇ ਇੱਥੋਂ ਮਿੱਟੀ ਪੱਟੀ ਹਾਈਐਸਟ ਮਸ਼ੀਨਰੀ ਦੇ ਨਾਲ, ਬੜੀ ਪਾਵਰ ਦੇ ਨਾਲ, ਤੇ ਦਰਖਤਾਂ ਨਾਲੋਂ ਮਿੱਟੀ ਜਦੋਂ ਪੱਟੀ ਗਈ ਤਾਂ ਦਰਖਤਾਂ ਦੇ ਨਾਲੋਂ ਮਿੱਟੀ ਪੱਟੀ ਕਾਰਨ ਇਹ ਦਰਖਤ ਜਿਹੜੇ ਖੋਖਲੇ ਹੋ ਗਏ।
ਆਹ ਘੱਟੋ ਘੱਟ 50 ਤੋਂ ਲੈ ਕੇ 60 ਸਾਲ ਦੀ ਉਮਰ ਦਾ ਜਾਮਣ ਦਾ ਦਰਖਤ ਹੈ। ਇਹਨੂੰ ਦੇਖ ਕੇ ਕਿਤੇ ਤੁਸੀਂ ਇਹਦੇ ਫਰੂਟ ਦੇਖੋ, ਇੰਨਾ ਇਹਨੂੰ ਜਾਮਣ ਦਾ ਫਲ ਲੱਗਿਆ।
ਇਹ ਵੀ ਹੋ ਸਕਦਾ ਇਹ ਨੇਰੀ ਆਈ ਸੀ ਪਿਛਲੇ ਦਿਨ, ਨੇਰੀ ਨਾਲ ਵੀ ਡਿੱਗ ਸਕਦਾ ਜੀ ਇਹ।
ਨਹੀਂ ਸਰ, ਮੈਂ ਡੇਲੀ ਸੈਰ ਕਰਨ ਆਉਣਾ, ਹਨੇਰੀ ਨਾਲ ਬਿਲਕੁਲ ਨਹੀਂ ਡਿੱਗਿਆ। ਹਨੇਰੀ ਨਾਲ ਡਿੱਗਣੇ ਹੁੰਦੇ ਹੋਰ ਦਰਖਤ ਖੜੇ ਕਿਉਂ ਨਹੀਂ ਡਿੱਗੇ? ਉਹ ਸਾਹਮਣੇ ਨਿਗਾਹ ਮਾਰੋ, ਆਹ ਦਰਖਤ ਖੜਾ, ਉਹ ਦਰਖਤ ਖੜਾ, ਉਹ ਕਿਉਂ ਨਹੀਂ ਦਰਖਤ ਡਿੱਗੇ? ਇਹ ਕਿਉਂ ਡਿੱਗਿਆ? ਕਿਉਂਕਿ ਇਹਦੀਆਂ ਜੜ੍ਹਾਂ ਖੋਖਲੀਆਂ ਕਰਤੀਆਂ, ਮਿੱਟੀ ਵਿੱਚੋਂ ਕੱਢ ਲਈ, ਦਰਖਤ ਡਿੱਗ ਪਿਆ। ਤੁਸੀਂ ਦੇਖੋ ਆਹ ਜਿਹੜਾ ਫਲ ਲੱਗਾ ਇਹਦੇ ਨਾਲ ਹਜ਼ਾਰਾਂ ਪੰਛੀਆਂ ਨੇ ਆਪਦੀ ਪੇਟ ਦੀ ਪੂਰਤੀ ਕਰਨੀ ਸੀ ਔਰ ਮਹਿਕਮਾ ਇਹਨੂੰ ਠੇਕੇ ਤੇ ਦਿੰਦਾ ਹਰ ਸਾਲ। ਇਹ ਸਾਰੇ ਦਰਖਤ ਜਿੰਨੇ ਨਹਿਰ ਦੇ ਕੰਢੇ ਤੇ ਲੱਗੇ ਨੇ, ਬਹੁਤ ਜ਼ਿਆਦਾ ਠੇਕੇਦਾਰ ਵੀ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਨੇ ਔਰ ਜਾਮਣ ਦਾ ਫਲ ਖਾ ਕੇ ਲੋਕੀ ਆਨੰਦਿਤ ਹੁੰਦੇ ਨੇ। ਦਿੱਲੀ ਤੱਕ ਫਰੀਦਕੋਟ ਦਾ ਜਾਮਣ ਦਾ ਫਰੂਟ ਜਾਂਦਾ ਦਿੱਲੀ ਤੱਕ। ਇਹਨਾਂ ਨੇ ਬਰਬਾਦੀ ਕਰਤੀ। ਤੁਸੀਂ ਅੱਗੇ ਜਾ ਕੇ
ਹੁਣ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ, ਇਹਨਾਂ ਦੇ ਨਾਲ ਕਿਸ ਤਰੀਕੇ ਨਾਲ ਖੜੀਆਂ, ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚ ਰੱਖੀ ਹੈ? ਪ੍ਰਸ਼ਾਸਨ ਨਾਲ ਗੱਲਬਾਤ ਕਰੋਗੇ, ਠੇਕੇਦਾਰਾਂ ਦੇ ਨਾਲ ਗੱਲਬਾਤ ਕਰੋਗੇ ਤਾਂ ਜੋ ਬਚਾਇਆ ਜਾ ਸਕੇ, ਹੋਰ ਦਰਖਤਾਂ ਦਾ ਨੁਕਸਾਨ ਨਾ ਹੋਵੇ?
ਜ਼ਿੰਦਗੀ ਦੇ ਵਿੱਚ ਅਸਲੀ ਇਨਸਾਨ ਉਹ ਹੈ ਜਿਹਨੇ ਆਪਦੇ ਫਰਜ਼ ਨੂੰ ਪਹਿਚਾਣਿਆ। ਅਸੀਂ ਆਪਦੇ ਫਰਜ਼ ਦੀ ਪਹਿਚਾਣ ਕਰਦੇ ਹਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ। ਅਸੀਂ ਆਪਦੇ ਫਰਜ਼ ਦੀ ਪਹਿਚਾਣ ਕਰਦੇ ਹੋਏ ਆਪਦੀ ਧਰਤੀ ਮਾਤਾ, ਜਿਹਨੂੰ ਕਿ ਗੁਰੂਆਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਉਹ ਜਗਤ ਤਾਂ ਹੀ ਖੇਡ ਸਕਦਾ ਜੇ ਉਸ ਜਗਤ ਨੂੰ ਪਾਣੀ ਤੇ ਹਵਾ ਜਿਹੜੀ ਆ ਉਹ ਬਿਲਕੁਲ ਸ਼ੁੱਧ ਮਿਲੂਗੀ। ਜੇ ਦਰਖਤ ਵੱਢੇ ਜਾਣਗੇ ਤੇ ਹਵਾ ਵੀ ਸਾਡੀ ਦੂਸ਼ਿਤ ਹੋ ਸਕਦੀ।
ਹੋਰ ਨਹੀਂ ਨੁਕਸਾਨ ਹੋਣ ਦਿੰਦੇ ਫਿਰ ਹੁਣ ਤੁਸੀਂ ਆਉਣਾ?
ਅਸੀਂ ਪੂਰਾ ਸੰਘਰਸ਼ ਕਰਾਂਗੇ ਜੀ। ਅਸੀਂ ਤਾਂ ਪਹਿਲਾਂ ਤਾਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ ਵੀ ਅਸੀਂ ਨਿਮਰਤਾ ਨਾਲ ਪੇਸ਼ ਆਉਣਾ। ਅਸੀਂ ਨਿਮਰਤਾ ਨਾਲ ਪੁਰਜੋਰ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਵੀ ਤੁਸੀਂ ਵੀ ਇਹਦੀ ਹਵਾ ਲੈਣੀ ਹੈ, ਤੁਸੀਂ ਵੀ ਇਹਦਾ ਪਾਣੀ ਪੀਣਾ, ਤੁਸੀਂ ਵੀ ਇਹਦੀ ਆਕਸੀਜਨ ਲੈਣੀ ਹੈ। ਤੁਸੀਂ ਆਪਣੇ ਫਰਜ਼ਾਂ ਨੂੰ ਪਹਿਚਾਣੋ। ਉਸ ਮਾਲਕ ਨੇ, ਪਰਵਰਦਗਾਰ ਨੇ ਤੁਹਾਨੂੰ ਬਹੁਤ ਉੱਚੀਆਂ ਉੱਚੀਆਂ ਕੁਰਸੀਆਂ ਬਖਸ਼ੀਆਂ ਨੇ। ਆਪਦੀ ਪਾਵਰ ਦੇ ਨਾਲ ਇਹ ਜਿਹੜੀ ਬਰਬਾਦੀ ਹੋਣ ਜਾ ਰਹੀ ਹੈ ਫਰੀਦਕੋਟ ਸ਼ਹਿਰ ਵਿੱਚ, ਇਹਨੂੰ ਬਚਾਇਆ ਜਾ ਸਕੇ।
ਬਹੁਤ ਦੁੱਖ ਲੱਗਿਆ ਇਸ ਗੱਲ ਦਾ, ਬਹੁਤ ਦੁੱਖ ਲੱਗਿਆ ਕਿ ਦਰਖਤ ਡਿੱਗ ਪਏ ਆ, ਆਉਣ ਵਾਲੇ ਬੱਚੇ, ਆਉਣ ਵਾਲੇ ਪੀੜ੍ਹੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ।
ਬਹੁਤ ਹੀ ਦੁੱਖ ਹੋਇਆ ਸਾਰੇ ਦਰਖਤ ਨੂੰ ਦੇਖ ਕੇ। ਅੱਜ ਸਵੇਰ ਮੈਂ ਵੀ ਦੇਖਿਆ ਸੀਗਾ ਜਦੋਂ ਡਿੱਗਿਆ। ਮੈਂ ਨਿਗਰਾਨ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ 3 ਕੁ ਮਹੀਨੇ ਮੈਂ ਵੀ ਬੜੀ ਆਪਦੇ ਨੇ ਦਿਨ ਰਾਤ ਸੇਵਾ ਕੀਤੀ, ਪਰ ਉਹ ਬਚਾਏ ਦਾ ਸਾਨੂੰ ਕੋਈ ਬਹੁਤਾ ਫਾਇਦਾ ਨਹੀਂ ਲੱਗਦਾ ਗਾ। ਜਿਹੜੇ ਆਹ ਦਰਖਤ 50-60 ਸਾਲ ਦਾ, ਇਹ 20 ਫੁੱਟ ਤੋਂ ਵੀ ਦੂਰ ਹੈ, 25 ਫੁੱਟ ਤੋਂ ਵੀ ਦੂਰ ਹੈ, ਕਿਸੇ ਕੀਮਤ 'ਤੇ ਵੀ ਟੁੱਟਣਾ ਨਹੀਂ ਚਾਹੀਦਾ ਸੀ। ਪਰ ਪ੍ਰਸ਼ਾਸਨ ਦੀ, ਠੇਕੇਦਾਰਾਂ ਦੀ ਅਣਗਹਿਲੀ, ਇਹਦੇ ਤੇ ਜਿੰਨਾ ਵੀ ਇਹਨਾਂ ਨੂੰ ਜੁਰਮਾਨਾ ਜਾਂ ਜਿੰਨੀ ਵੀ ਸਜ਼ਾ ਦਿੱਤੀ ਜਾਵੇ ਓਨੀ ਥੋੜ੍ਹੀ ਹੈ। ਅੱਗੇ ਤੋਂ ਅਸੀਂ ਹੋਰ ਸੁਹਿਰਦਤਾ ਨਾਲ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਕਸੂਰ ਕਿਹਦਾ ਹੋ ਸਕਦਾ, ਠੇਕੇਦਾਰਾਂ ਦਾ ਜਾਂ ਨਹਿਰੀ ਵਿਭਾਗ ਦਾ? ਕਿਉਂਕਿ ਨਹਿਰੀ ਵਿਭਾਗ ਨੇ ਪਹਿਲਾਂ ਹੀ ਠੇਕੇਦਾਰਾਂ ਨੂੰ ਰੋਕਤਾ ਸੀ ਵੀ ਆਹ ਯਾਰ ਦਰਖਤ ਤੁਸੀਂ ਬਚਾ ਲਓ ਜੀ।
ਇਹ ਦੋਨਾਂ ਦਾ ਹੀ ਹੈ ਸਰ, ਠੇਕੇਦਾਰ ਦਾ ਜ਼ਿਆਦਾ, ਪਰ ਨਹਿਰੀ ਵਿਭਾਗ ਦੀ ਵੀ ਜ਼ਿੰਮੇਵਾਰੀ ਉਹਨਾਂ ਨੂੰ ਚੈੱਕ ਕਰਨ। ਇੱਥੇ ਆਪਣੇ ਨਾਲ ਹੀ ਮਚਾਕੀ ਮੱਲ ਸਿੰਘ ਪੁਲ ਦੇ ਉੱਤੇ SDO JE ਸਾਹਿਬ ਬਹਿੰਦੇ ਆ, ਪਰ ਉਹ ਇੱਥੇ ਮੈਨੂੰ ਲੱਗਦਾ ਗੇੜਾ ਨਹੀਂ ਮਾਰਦੇ, ਕਿਉਂਕਿ ਇਹ ਲੱਕੜ ਅਖੀਰ ਨੂੰ ਜਮ੍ਹਾਂ ਹੋਣੀ ਹੈ ਜੇਈ ਤੇ SDO ਸਾਹਿਬ ਕੋਲੇ। ਉਹਨਾਂ ਦਾ ਤਾਂ ਇਹ ਵਧੀਆ ਪ੍ਰੋਜੈਕਟ ਬਣ ਗਿਆ, ਕੋਈ 20-50 ਹਜ਼ਾਰ ਦੀ ਲੱਕੜ ਹੈ, ਇਹ ਉਹਨਾਂ ਨੂੰ ਖੁਰਦ-ਬੁਰਦ ਕਰਨੀ ਸੌਖੀ ਹੋ ਜੀ।
ਜੀ।
ਮੈਨੂੰ ਨਾ ਇੱਕ ਗੱਲ ਦੀ ਬੜੀ ਹੈਰਾਨੀ ਹੋਈ ਹੈ ਵੀ ਸੰਬੰਧਿਤ ਅਧਿਕਾਰੀ, ਜੰਗਲਾਤ ਮਹਿਕਮਾ, ਜਦੋਂ ਕਿਤੇ ਸ਼ਹਿਰ ਦੇ ਵਿੱਚ ਦਰਖਤ ਲੱਗਾ ਹੋਇਆ, ਉੱਤੋਂ ਦੀ ਤਾਰਾਂ ਲੰਘ ਰਹੀਆਂ, ਇਲੈਕਟ੍ਰੋਨਿਕਸ ਦੀਆਂ, ਬਿਜਲੀ ਦੀਆਂ ਤਾਰਾਂ ਲੰਘ ਰਹੀਆਂ, ਮੀਂਹ ਪੈਣ ਕਾਰਨ ਉਹ ਦਰਖਤ ਵਿੱਚ ਕਰੰਟ ਆ ਜਾਂਦਾ। ਜੇ ਥੋੜ੍ਹਾ ਜਿਹਾ ਦਰਖਤ ਨੂੰ ਛਾਂਗ ਵੀ ਦਈਏ ਨਾ, ਤਾਂ ਮਹਿਕਮਾ ਆ ਕੇ ਪਰਚਾ ਕਰਨ ਤੱਕ ਜਾਂਦਾ, ਪਰਚਾ ਕਹਿੰਦਾ ਪਰਚਾ ਹੋ ਗਿਆ ਤੁਹਾਡੇ ਤੇ। ਹੁਣ ਆਹ ਪਰਚਾ ਕਿਹਦੇ ਤੇ ਹੋਊਗਾ? ਇਹ ਸਵਾਲ ਅਸੀਂ ਪ੍ਰਸ਼ਾਸਨ ਨੂੰ ਪੁੱਛਦੇ ਹਾਂ, ਸੰਬੰਧਿਤ ਅਧਿਕਾਰੀਆਂ ਨੂੰ ਪੁੱਛਦੇ ਹਾਂ ਵੀ ਆਹ ਪਰਚਾ ਤੁਸੀਂ ਕਿਹਤੇ ਕਰੋਗੇ, ਇਹਦਾ ਕਿਸ ਬੰਦੇ ਨੂੰ ਇਹਦਾ ਪਨਿਸ਼ਮੈਂਟ ਦਓਗੇ, ਕਿਹਨੂੰ ਉਹਦੀ ਸਜ਼ਾ ਦੇਵਾਂਗੇ।
ਤਾਂ ਸੁਣਿਆ ਤੁਸੀਂ ਜਿਹੜਾ ਇਹਨਾਂ ਵੱਲੋਂ ਲੰਬਾ ਸਮਾਂ ਜਿਹੜਾ ਸੰਘਰਸ਼ ਕੀਤਾ ਸੀਗਾ ਜਲ ਜੀਵਨ ਬਚਾਓ ਮੋਰਚਾ ਵੱਲੋਂ ਔਰ ਸੀਰ ਸੁਸਾਇਟੀ ਵੱਲੋਂ ਦਰਖਤਾਂ ਨੂੰ ਬਚਾਇਆ ਗਿਆ ਸੀਗਾ, ਪਾਣੀ ਨੂੰ ਬਚਾਇਆ ਗਿਆ ਸੀਗਾ, ਤਾਂ ਅੱਜ ਕਿਤੇ ਨਾ ਕਿਤੇ ਉਹਨਾਂ ਦਰਖਤਾਂ ਦਾ ਫੇਰ ਨੁਕਸਾਨ ਹੁੰਦਾ ਜਾ ਰਿਹਾ, ਤਾਂ ਉਸ ਨੂੰ ਲੈ ਕੇ ਫੇਰ ਇਹਨਾਂ ਨੂੰ ਦੁੱਖ ਜਿਹੜਾ ਲੱਗ ਰਿਹਾ। ਇਸੇ ਕਰਕੇ ਅੱਜ ਫੇਰ ਇਹ ਜਿਹੜਾ ਮੀਡੀਆ ਸਾਹਮਣੇ ਆਇਆ, ਤਾਂ ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਹੈ ਕਿ ਜਿਹੜਾ ਨਹਿਰੀ ਵਿਭਾਗ ਹੈ ਜਾਂ ਠੇਕੇਦਾਰ ਹੈ, ਉਹ ਜ਼ਰੂਰ ਕੋਸ਼ਿਸ਼ ਕਰਨ ਵੀ ਹੋਰ ਨੁਕਸਾਨ ਦਰਖਤਾਂ ਦਾ ਨਾ ਕਰਨ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਸੰਘਰਸ਼ ਜਿਹੜਾ ਸ਼ੁਰੂ ਕਰਨਾ ਪਊਗਾ। ਸਾਡੇ ਵੱਲੋਂ ਵੀ ਅਪੀਲ ਹੈ ਨਹਿਰੀ ਵਿਭਾਗ ਨੂੰ ਕਿ ਜ਼ਰੂਰ ਧਿਆਨ ਰੱਖਿਆ ਜਾਵੇ, ਠੇਕੇਦਾਰਾਂ ਨੂੰ ਜਿਹੜਾ ਕਹਿ ਕੇ ਇਹ ਦਰਖਤਾਂ ਨੂੰ ਬਚਾਇਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਹੁਣ ਪਹਿਲਾਂ ਤੁਹਾਡਾ ਬਹੁਤ ਵੱਡਾ ਸਹਿਯੋਗ ਹੈ ਨਹਿਰੀ ਵਿਭਾਗ ਦੇ ਅਫਸਰਾਂ ਦਾ, ਕਿਉਂਕਿ ਪਹਿਲਾਂ ਵੀ ਤੁਸੀਂ ਆਪਣਾ ਦਰਖਤ ਬਚਾਉਣ ਦੀ ਕੋਸ਼ਿਸ਼ ਕੀਤੀ ਸੀਗੀ ਜਦੋਂ ਨਹਿਰਾਂ ਬਣੀਆਂ ਸੀਗੀਆਂ, ਤਾਂ ਹੁਣ ਜਿਹੜੇ ਦਰਖਤਾਂ ਦਾ ਨੁਕਸਾਨ ਹੁੰਦਾ ਉਹਨਾਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੋਨਾਂ ਸੰਸਥਾਵਾਂ ਨੂੰ ਸੰਘਰਸ਼ ਸ਼ੁਰੂ ਕਰਨੇ ਪੈਣਗੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਖਤਾਂ ਦਾ ਬਚਾਅ ਹੋਏਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।